ਕੋਲ ਬੈਠੀ ਪੁੱਤਰ, ਫੋਨ ਹੀ ਚੁੱਕ ਲੈ।
ਯਾ ਚੁੱਕ ਲਓ।
ਕਿਹਦਾ ਫੋਨ ਆ ਗਿਆ? ਹੈਲੋ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੋਨੀਆ, ਕੀ ਗੱਲ ਬੇਟਾ, ਤੂੰ ਹਜੇ ਆਈ ਨਹੀਂ? ਗਿਆਰਾਂ ਵੱਜ ਗਏ ਆ।
ਆਂਟੀ, ਮੇਰੇ ਕੋਲ ਨਹੀਂ ਜੇ ਆਇਆ ਜਾਣਾ।
ਕਿਉਂ?
ਅੱਜ ਦੀ ਗੱਲ ਛੱਡੋ, ਮੇਰੇ ਕੋਲ ਤੇ ਚਾਰ ਪੰਜ ਦਿਨ ਨਹੀਂ ਜੇ ਆਇਆ।
ਚਾਰ ਪੰਜ ਦਿਨ ਨਹੀਂ ਆਇਆ ਜਾਣਾ?
Oh my God.
ਮੈਂ ਚੱਲੀ ਆਪਣੀ ਸੱਸ ਦੇ ਨਾਲ ਵਿਆਹ ਤੇ।
ਉਹ ਕਿਉਂ? ਵੇ ਸੋਨੀਆ ਪੁੱਤਰ, ਮੇਰੀ ਧੀ ਆਈ ਹੋਈ ਮੇਰੇ ਘਰ, ਤਿੰਨ ਚਾਰ ਦਿਨ ਉਹਨੇ ਰਹਿਣਾ ਮੈਂ, ਤੇ ਤੂੰ ਆ ਜਾ ਬੇਟਾ।
ਆਂਟੀ, ਮੈਂ ਵਿਆਹ ਨੂੰ ਵੇਖਾਂ ਕਿ ਤੁਹਾਡੇ ਘਰ ਦੇ ਕੰਮ ਨੂੰ ਵੇਖਾਂ? ਨਾ ਸਾਡਾ ਨੀ ਮਨ ਕਰਦਾ ਕਿਤੇ ਆਉਣ ਜਾਣ ਨੂੰ?
ਤੇ ਬੇਟਾ, ਤੂੰ ਮੈਨੂੰ ਪਹਿਲਾਂ ਦੱਸ ਦੇਣਾ ਸੀ, ਮੈਂ ਤੈਨੂੰ ਇਹ ਥੋੜੀ ਕਹਿਣ ਡਈ ਤੇਰਾ ਮਨ ਕਰਦਾ ਹੈ ਜਾਂ ਨਹੀਂ ਕਰਦਾ, ਪਰ ਚਾਰ ਪੰਜ ਦਿਨ ਬਹੁਤ ਜ਼ਿਆਦਾ ਹੈਗੇ ਆ।
ਮੈਂ ਕੀ ਕਰਾਂ, ਪ੍ਰੋਗਰਾਮ ਇੱਕਦਮ ਬਣਿਆ ਵੈ, ਇੱਕਦਮ ਹੀ ਵਿਆਹ ਦਾ ਕਾਰਡ ਆ ਗਿਆ ਤੇ ਸਾਨੂੰ ਜਾਣਾ ਪਿਆ ਵੈ।
ਤੇ ਆਹੋ ਬੇਟਾ, ਚਲੀ ਜਾ, ਤੇ ਵਿਆਹ ਵਿਆਹ ਹਜੇ ਟਾਈਮ ਹੈਗਾ, ਵਿਆਹ ਵਾਲੇ ਦਿਨ ਜਾਈ।
ਮੈਂ ਆਪਣੀ ਸੱਸ ਦੇ ਨਾਲ ਜਾਣਾ ਆਂਟੀ, ਨਾਲੇ ਮੇਲ ਆਣੇ ਆ, ਸ਼ਗਨ ਹੋਣਾ ਹੈ, ਫਿਰ ਵਿਆਹ ਹੋਣਾ ਹੈ, ਸੌ ਰਿਸ਼ਤੇਦਾਰਾਂ ਨੇ ਉੱਥੇ ਇਕੱਠੇ ਹੋਣਾ ਵੈ। ਨਾ ਸਾਡੇ ਦਿਲ ਨਹੀਂ ਕਰਦੇ? ਸਾਡੀਆਂ ਰਿਸ਼ਤੇਦਾਰੀਆਂ ਨਹੀਂ ਹੈਗੀਆਂ? ਤੁਸੀਂ ਸਮਝਦੇ ਤੁਹਾਡੀਆਂ ਰਿਸ਼ਤੇਦਾਰੀਆਂ ਹੈਗੀਆਂ ਵੈ।
ਦੀਦੀ, ਕਿਸੇ ਹੋਰ ਨੂੰ ਭੇਜ ਦੇ।
ਆਉਂ ਕਰ ਨਾ, ਤੂੰ ਆਉਂ ਕਰ, ਤੂੰ ਜਦ ਵਿਆਹ ਜਾਣਾ ਚਲੀ ਜਾ, ਤੇ ਆਪਣੇ ਬਦਲੇ ਕਿਸੇ ਹੋਰ ਨੂੰ ਭੇਜ ਦੇ ਮੇਰੇ ਘਰ।
ਮੈਂ ਕਿਹਨੂੰ ਭੇਜਾਂ ਤੁਹਾਡੇ ਘਰ?
ਲੈ।
ਨਾ ਜਿਹਨੂੰ ਭੇਜਾਂ ਉਹਨੇ ਵੀ ਮੇਰੇ ਨਾਲ ਜਾਣਾ ਵਾ।
ਹਾਏ ਹਾਏ, ਉਹ ਤੇ ਤੇਰੀ ਸੱਸ ਨੇ ਜਾਣਾ, ਕਿਸੇ ਹੋਰ ਕੰਮ ਵਾਲੀ ਨੂੰ ਭੇਜ ਦੇ।
ਉਹ ਕਿਸੇ ਕੋਲ ਟਾਈਮ ਨਹੀਂ ਗਾ। ਉਹ ਸਾਰੀਆਂ ਸਾਡੀਆਂ ਸਾਡੀਆਂ ਸਾਰਿਆਂ ਨੇ ਇਕੱਠੀਆਂ ਹੋ ਕੇ ਜਾਣਾ ਹੁੰਦਾ ਵੈ।
ਤੇ ਉਹ ਸਾਰੀ
ਸਾਡੀਆਂ ਰਿਸ਼ਤੇਦਾਰੀਆਂ ਤੁਹਾਨੂੰ ਨਹੀਂ ਪਤਾ ਹੁੰਦੀਆਂ।
ਕਮਾਲ ਹੈ ਤੂੰ। ਫਿਰ ਇਸ ਤਰ੍ਹਾਂ ਕਰ, ਤੂੰ ਰਹਿਣ ਹੀ ਦੇ, ਮੈਂ ਹੋਰ ਕੋਈ ਲਾ ਲੈਣੀ ਆ।
ਲਾ ਲਓ। ਜੇ ਤੁਹਾਨੂੰ ਕੰਮਾਂ ਵਾਲੀਆਂ ਦੀ ਪਰਵਾਹ ਨਹੀਂ ਨਾ, ਤੇ ਸਾਨੂੰ ਘਰਾਂ ਦੀ ਪਰਵਾਹ ਨਹੀਂ ਜੇ ਹੈਗੀ। ਨਾਲੇ ਮੇਰੀ ਸੁਣੋ ਗੱਲ, ਇਹੋ ਜਿਹੀਆਂ ਮੈਨੂੰ ਧਮਕੀਆਂ ਲਾਓਗੇ ਨਾ, ਚਾਰ ਦਿਨ ਦੀ ਬਜਾਏ ਮੈਂ ਅੱਠ ਦਿਨ ਦੀਆਂ ਛੁੱਟੀਆਂ ਕਰਾਂਗੀ। ਮੈਨੂੰ ਕੋਈ ਕੰਮਾਂ ਦੀ ਪਰਵਾਹ ਨਹੀਂ ਪਈ ਹੋਈ।
ਨਹੀਂ ਨਹੀਂ ਪੁੱਤਰ, ਇਹ ਥੋੜੀ ਗੱਲ ਹੁੰਦੀ ਹੈ। ਮੈਂ ਤਾਂ ਧੀ ਸਮਝ ਕੇ ਤੈਨੂੰ ਕਿਹਾ ਵਾ। ਚੱਲ ਤੂੰ ਚੱਲ ਤੂੰ ਆਉਂ ਕਰੀ, ਜਦੋਂ ਵੀ ਆਏਂਗੀ ਨਾ, ਫਿਰ ਤੂੰ ਉਸੇ ਵੇਲੇ ਮੇਰੇ ਘਰ ਆ ਜਾਈਂ।
ਨਹੀਂ ਆਂਟੀ, ਤੁਸੀਂ ਤੇ ਇੰਜ ਕਹਿੰਦੇ ਹੋ ਜੇ ਮੈਂ ਵਿਆਹ ਤੋਂ ਕੋਈ ਥੱਕੀ ਟੁੱਟੀ ਨਹੀਂ ਆਣਾ, ਮੈਂ ਦੋ ਦਿਨ ਆਰਾਮ ਨਹੀਂ ਕਰਨਾ ਘਰ ਆ ਕੇ। ਦੱਸੋ, ਵਿਆਹ ਤੋਂ ਸਿੱਧੀ ਮੈਂ ਤੁਹਾਡੇ ਘਰ ਆ ਜਾ ਨਾ, ਮੈਨੂੰ ਹੋਰ ਕੋਈ ਕੰਮ ਨਹੀਂ?
ਨੀ ਭੈਣ।
ਮੈਂ ਆਪਣੇ ਘਰ ਦਾ ਕੰਮ ਕਾਜ ਨਹੀਂ ਆ ਕੇ ਵੇਖਣਾ? ਪਹਿਲਾਂ ਮੈਂ ਤੁਹਾਡਾ ਘਰ ਸਵਾਰਨ ਆ ਜਾ।
ਦੇ ਸੋਹਣੀਏ, ਇਹ ਕੀ ਗੱਲ ਹੋਈ ਬੇਟਾ? ਮੈਂ ਤੈਨੂੰ ਪੁੱਤ ਪੁੱਤ ਕਰਦੀ ਪਈ ਆ ਤੇ ਤੂੰ ਮੇਰੇ ਸਿਰ ਤੇ ਚੜੀ ਜਾਂਦੀ ਪਈ ਆ।
ਸਿਰ ਚੜਨ ਵਾਲੀ ਆਂਟੀ ਕੋਈ ਗੱਲ ਨਹੀਂ ਹੈਗੀ, ਤੁਸੀਂ ਸਾਡੀ ਸਿਚੁਏਸ਼ਨ ਵੀ ਸਮਝੋ ਨਾ। ਸਾਨੂੰ ਤੇ ਲੋਕਾਂ ਨੂੰ ਤੁਸੀਂ ਕੋਈ ਸਮਝਦੇ ਹੀ ਨਹੀਂ ਹੈਗੇ, ਤੁਹਾਨੂੰ ਆਪਣੇ ਘਰਾਂ ਦੇ ਕੰਮਾਂ ਦੀ ਪਰਵਾਹ ਪਈ ਰਹਿੰਦੀ ਆ।
ਸੋਹਣੀਆ ਦੇਖ, ਜੇ ਤੂੰ ਨਹੀਂ ਨਾ ਆਣਾ ਤੇ ਮੈਂ ਤੇਰੇ ਪੈਸੇ ਕੱਟ ਲੈਣੇ ਛੁੱਟੀਆਂ ਦੇ।
ਆਂਟੀ ਮੈਨੂੰ ਕੋਈ ਪਰਵਾਹ ਨਹੀਂ, ਮੇਰੇ ਵੱਲੋਂ ਭਾਵੇਂ ਅੱਧੇ ਮਹੀਨੇ ਦੇ ਪੈਸੇ ਕੱਟ ਲਓ, ਚਾਰ ਪੰਜ ਦਿਨ ਦੇ ਪੈਸੇ ਤੇ ਭੁੱਲ ਹੀ ਜਾਓ। ਮੈਨੂੰ ਪੈਸਿਆਂ ਪੂਸਿਆਂ ਦੀ ਕੋਈ ਪਰਵਾਹ ਨਹੀਂ ਗੀ। ਮੈਂ ਤੇ ਜਿਹੜਾ ਫੰਕਸ਼ਨ ਤੇ ਜਾਣਾ ਪੂਰਾ ਇੰਜੋਏ ਕਰਨਾ, ਫਿਰ ਮੈਂ ਘਰ ਆ ਕੇ ਆਪਣਾ ਘਰ ਵੇਖਣਾ। ਤੁਸੀਂ ਜੋ ਕਰਨਾ ਕਰੋ, ਮੈਂ ਤੁਹਾਡੀਆਂ ਸੋਚਾਂ 'ਚ ਆਪਣਾ ਦਿਮਾਗ ਥੋੜੀ ਖਰਾਬ ਕਰਨਾ।
ਤੂੰ ਤੇ ਮੈਨੂੰ ਇੰਜੋਏ ਜੋਗਾ ਪਾ ਛੱਡੇ। ਚੱਲ
ਆ ਤੁਸੀਂ ਦੇਖੋ, ਤੁਹਾਡਾ ਘਰ ਹੈ, ਤੁਸੀਂ ਕੀ ਕਰਨਾ ਮੈਂ।
ਚੱਲ ਫਿਰ ਆਈ ਆਉਂ ਕਰੀ, ਜਦੋਂ ਆਏਂਗੀ ਨਾ ਤੇ ਮੈਨੂੰ ਫੋਨ ਕਰਦੀ।
ਨਾਲੇ ਆਂਟੀ ਮੇਰੀ ਇੱਕ ਹੋਰ ਗੱਲ ਸੁਣ ਲਓ, ਮੈਂ ਚੱਲੀ ਫੰਕਸ਼ਨ ਤੇ, ਮੈਂ ਕਰਨਾ ਉੱਥੇ ਇੰਜੋਏ। ਤੁਹਾਡਾ ਕੀ ਆ, ਮਿੰਟ ਬਾਅਦ ਉਹਤੇ ਫੋਨ ਚੁੱਕੋ ਤੇ ਮੈਨੂੰ ਬੈਲਾਂ ਮਾਰੀ ਜਾਵੋ। ਮੈਂ ਨਹੀਂ ਜੇ ਤੁਹਾਡੇ ਫੋਨ ਫਾਨ ਚੁੱਕਣੇ, ਮੈਂ ਆਪਣਾ ਫੰਕਸ਼ਨ ਵੇਖਾਂ, ਤੁਹਾਡੇ ਫੋਨਾਂ ਨੂੰ ਵੇਖਦੀ ਫਿਰਾਂ। ਮੈਨੂੰ ਇਹੋ ਜਿਹੀਆਂ ਕਸੂੜੀਆਂ 'ਚ ਨਾ ਉੱਥੇ ਪਾਇਓ, ਨਾ ਮੈਂ ਤੁਹਾਡੇ ਫੋਨ ਚੁੱਕਣੇ ਜੇ।
Oh my god.
Hello. ਦੇਖ ਕਿੱਡੀ ਆਕੜ ਈ ਇਹਦੀ। ਹੁਣ ਕਿਸ ਤਰ੍ਹਾਂ ਕਰਾਂਗੇ ਕਿਰਨ?
ਕਿਸ ਤਰ੍ਹਾਂ ਕੀ ਕਰਾਂਗੇ? ਉਹ ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਕਿ ਮੈਂ ਆਣਾ ਵਾ, ਤੇ ਉਤੋਂ ਇਹਦੀ ਵੇਖੋ ਕਿੰਨੀ ਆਕੜ ਆ। ਉਹ ਇਤਨਾ ਕੋਈ ਗੱਲ ਕਰਦਾ ਵਾ ਕਿਸੇ ਦੇ ਨਾਲ?
ਨੀ ਭੈਣ, ਮੈਨੂੰ ਤੇ ਪਤਾ ਹੀ ਮੇਰੀ ਧੀ ਨੇ ਆਣਾ ਵਾ, ਪਰ ਮੈਨੂੰ ਅਦਾ ਨਹੀਂ ਪਤਾ ਸੀ ਕਿ ਇਹਨੇ ਮੈਨੂੰ ਜਵਾਬ ਦੇ ਦੇਣਾ, ਇਹਨੇ ਵਿਆਹ ਤੇ ਚਲੀ ਜਾਣਾ ਮੈਂ।
ਉਹ ਮੰਮੀ, ਤੁਹਾਨੂੰ ਪਤਾ ਵਾ ਨਾ, ਆ ਘਰ ਦੇ ਕੰਮ ਕਰ ਮੇਰੇ ਤੋਂ ਨਹੀਂ ਹੁੰਦੇ। ਉਹ ਮੈਂ ਤੇ ਆਪਣੇ ਸਹੁਰੇ ਨਹੀਂ ਕੰਮ ਕਰਕੇ ਰਾਜੀ, ਚਾਰ ਚਾਰ ਨੌਕਰ ਲੱਗੇ ਆ। ਆਹ ਵੇਖੋ, ਮਹਿੰਦੀ ਲਵਾ ਕੇ ਆਈ ਆ ਸੌਣ ਦੀ, ਤੇ ਹੁਣ ਮੈਂ ਪਾਣੀ 'ਚ ਹੱਥ ਨਹੀਂ ਪਾਣਾ, ਰੰਗ ਨਹੀਂ ਚੜਨਾ ਨਹੀਂ ਤੇ। ਤੇ ਮੇਰੀ ਸੱਸ ਨੇ ਕਹਿਣਾ, ਲੈ ਪੁੱਤ, ਮਹਿੰਦੀ ਦਾ ਰੰਗ ਨਹੀਂ ਚੜਿਆ, ਇੱਥੇ ਤੇ ਤੇਰਾ ਬੜਾ ਚੜਦਾ ਮਹਿੰਦੀ ਦਾ ਰੰਗ। ਤੇ ਮੇਰੀ ਸੁਣ ਲਓ ਗੱਲ, ਮੈਂ ਰਹਿਣਾ ਚਾਰ ਦਿਨ, ਚਾਰ ਦਿਨ ਮੈਂ ਕਿਸੇ ਕੰਮ ਨੂੰ ਹੱਥ ਨਹੀਂ ਲਾਣਾ। ਉਹ ਜਿੱਥੋਂ ਮਰਜ਼ੀ ਲੈ ਕੇ ਆ ਜਿਓ ਹੁਣ।
ਪੁੱਤਰ, ਤੂੰ ਚਾਰ ਦਿਨ ਦੀ ਬਜਾਏ ਨਾ ਭਾਵੇਂ ਇੱਕ ਹਫ਼ਤਾ ਰਹਿ, ਤੂੰ ਕੰਮ ਦੀ ਚਿੰਤਾ ਨਾ ਕਰ, ਕੰਮ ਵੀ ਵੇਖ ਲੈਨੇ ਆ, ਕੋਈ ਨਾ ਕੋਈ ਨਾ ਮੈਂ ਨਾ ਹੀਲਾ ਵਸੀਲਾ ਬਣਾ ਲੈਣੀ।
ਕੀ ਹਿੱਲਾ ਵਸੀਲਾ ਬਣਾ ਲੋਗੇ ਮੰਮੀ? ਉਹ ਮੈਨੂੰ ਵੀ ਪਤਾ ਵਾ ਕਿੰਨਾ ਕੁ ਕਿਸੇ ਨੇ ਆ ਜਾਣਾ ਵਾ ਕੰਮ ਕਰਨ ਵਾਸਤੇ।
ਪੁੱਤਰ, ਤੂੰ ਚਿੰਤਾ ਨਾ ਕਰ, ਮੈਂ ਹੁਣੇ ਜਾਨੀ ਦੋ ਤਿੰਨ ਜਣਿਆਂ ਦੇ ਘਰ, ਉਹਨਾਂ ਜਿਨ੍ਹਾਂ ਦੇ ਘਰ ਲੱਗੀਆਂ ਹੋਈਆਂ ਨਾ, ਉਹਨਾਂ ਨੂੰ ਮੈਂ ਕਹਿ ਦੇਣੀ ਮੈਂ ਥੋੜੇ ਪੈਸੇ ਵੱਧ ਦੇ ਦਾਂਗੀ ਤੇ ਲੈਣ ਨਹੀਂ ਆਪਣੇ ਆਪ। ਤੂੰ ਉਹਦੀ ਚਿੰਤਾ ਨਾ ਕਰ, ਤੂੰ ਪਹਿਲਾਂ ਮੈਨੂੰ ਦੱਸ ਤੂੰ ਖਾਣਾ ਕੀ ਹੈ?
ਮੈਂ ਕੀ ਖਾਣਾ ਵਾ? ਮੇਰਾ ਸੁਣ ਕੇ ਮਨ ਹੀ ਸੜ ਗਿਆ ਵਾ। ਕੋਈ ਨਹੀਂ, ਹੁਣ ਜਿੱਥੇ ਚੱਲੇ ਜੇ ਉੱਥੋਂ ਲੈ ਆਇਓ ਕੁਝ ਖਾਣ ਵਾਸਤੇ।
ਚੱਲ ਮੈਂ ਲੈਣ, ਤੂੰ ਮਨ ਨਾ ਸਾੜ ਆਪਣਾ, ਤੇ ਮੈਂ ਚੱਲੀ ਆ। ਹੈਂ, ਤੇ ਫੋਨ ਮੇਰਾ ਨਾ ਆਪਣੇ ਕੋਲ ਹੀ ਰੱਖ ਲੈ, ਜੇ ਕਿਸੇ ਦਾ ਆਏਗਾ ਤੇ ਸੁਣ ਲਵੀਂ।
ਠੀਕ ਆ ਮੰਮੀ। ਚੰਗਾ। ਲੈ ਦੱਸ, ਵੇਖ ਸਹੀ ਕਿੰਨੀ ਆਕੜ ਈ ਕੰਮ ਵਾਲੀ ਦੀ।
ਕਿਤੇ ਵੀ ਨਹੀਂ ਹੈਗੀ ਇੱਧਰ ਦੇਖ।
ਮੰਮੀ ਕਿੱਧਰ ਗਈ?
ਆਂਟੀ ਮੰਮਾ ਗਏ
ਮੰਮੀ ਕਿਸੇ ਦੇ ਘਰ ਗਏ ਆ?
ਹਾਂਜੀ, ਸਹੇਲੀ ਭੈਣ ਦੇ ਘਰ ਗਏ।
ਹਾਂ, ਅੱਛਾ ਅੱਛਾ, ਤੇ ਕੱਪੜੇ ਆਪ ਧੋਂਦੀ ਪਈ ਆ?
ਆ ਜਾਓ। ਹੋਰ
ਚੱਲ ਵਧੀਆ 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 ਸਗੋਂ।
ਆਪਣੇ ਘਰ ਦਾ ਕੰਮ ਆਪ ਕਰਨਾ ਕਿ ਕਿਸੇ ਨੇ ਕਰਨਾ ਹੈ?
ਉਹ ਤੇ ਹੈ ਹੀ ਆ।
ਆ ਜਾਓ।
ਬਸ ਬਸ ਬਸ। ਵਾਹ, ਮੇਰੀ ਮੇਰੀ ਭੈਣ ਤੇ ਵਾਹਵਾ ਵਿਹਲੀ ਵੁਹਲੀ ਹੋ ਕੇ ਬੈਠੀ ਹੋਈ ਹੈ।
ਆਜੋ ਜੀ, ਆਓ ਆਓ, ਬੈਠੋ। ਵਿਹਲੀ ਕੀ ਹੋ ਕੇ ਬੈਠਣਾ ਵਾ ਭੈਣ ਜੀ।
ਕੰਮ ਵਾਲੀ ਤਾਂ ਕੰਮ ਕਰ ਗਈ ਲੱਗਦੀ ਹੈ।
ਕਿੱਥੇ ਕੰਮ ਕਰ ਗਈ ਹੈ?
ਕਿਉਂ?
ਕੰਮ ਵਾਲੀਆਂ ਛੱਡੋ ਪਰਾਂ, ਕੰਮ ਵਾਲੀਆਂ ਦੀ ਗੱਲ ਕਰਦੇ ਆ। ਸਵੇਰ ਦੀ ਉਡੀਕਦੀ ਪਈ ਐ, ਫੋਨ ਕੀਤਾ, ਕਹਿੰਦੀ ਮੈਂ ਆ ਜਾਂਦੀ ਐ, ਆਈ ਹੈ ਨਹੀਂ।
ਹਾਂ ਹਾਂ ਹੂੰ ਹਾਂ।
ਤੇ ਮੈਂ ਆਪ ਸਫਾਈਆਂ ਕੀਤੀਆਂ ਹੁਣ ਬੜੀ ਮੁਸ਼ਕਲ ਦੇ ਨਾਲ, ਸਾਊ ਸਾਈ ਆਪ ਹੋਈ ਫਿਰਦੀ ਪਈ ਐ। ਤਾਂ ਰਸੋਈ ਮੇਰੀ ਸਾਰੀ ਦਾ ਖਲੇਰਾ ਪਿਆ ਹੈ ਵਾ।
ਹਾਏ ਹਾਏ, ਮੇਰੀ ਵੀ ਨਾ ਕਿਰਨ ਆਈ ਹੈ ਨਾ ਘਰ ਸੌਣ ਦਾ ਮਹੀਨਾ ਰਹਿਣ ਵਾਸਤੇ, ਤੇ ਚਾਰ ਦਿਨ ਵਾਸਤੇ ਆਈ ਉਹ।
ਅੱਛਾ। ਅੱਛਾ।
ਤੇ ਮੈਂ ਆਪਣੀ ਕੰਮ ਵਾਲੀ ਨੂੰ ਫੋਨ ਕੀਤਾ ਕਿ ਆ ਜਾ, ਗਿਆਰਾਂ ਵੱਜਦੇ ਪਏ।
ਹਾਂਜੀ।
ਤੇ ਕਹਿੰਦੀ ਨਾ, ਮੈਂ ਤੇ ਆਪਣੀ ਸੱਸ ਨਾਲ ਵਿਆਹ ਤੇ ਚੱਲੀ ਆ, ਮੇਰੇ ਕੋ ਨਹੀਂ ਆਇਆ ਜਾਂਦਾ।
ਅੱਛਾ।
ਭੈਣ, ਉਹਨੂੰ ਮੈਂ ਕੀ ਸੁਣਾਣਾ ਮੈਂ, ਉਹ ਤੇ ਦਸ ਗੱਲਾਂ ਮੈਨੂੰ ਹੀ ਸੁਣਾਵੇ ਹੀ ਉਹ।
ਉਹ ਰੱਬਾ, ਇਹਨਾਂ ਕੋਲ ਵੈਸੇ ਤਾਂ ਇਹੋ ਕੁਛ ਹੀ ਮਿਲਦਾ ਵਾ।
ਆਹੋ, ਤੇ ਉਹ ਹੁਣ ਬੁੜ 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 ਕਰਦੀ ਪਈ ਮੇਰੀ ਕਿਰਨ, ਤੈਨੂੰ ਪਤਾ ਹੀ ਆ ਉਹਦੀ ਆਦਤ ਦਾ।
ਇਹ ਨਹੀਂ। ਆਹੋ।
ਉਹਨੇ ਤੇ ਕਦੀ ਕੰਮ ਨੂੰ ਹੱਥ ਨਹੀਂ ਲਾਇਆ। ਤੇ ਉਹ ਕਹਿੰਦੀ ਮੈਂ ਮਹਿੰਦੀਆਂ ਲਗਵਾ ਕੇ ਆਈ, ਮੈਂ ਤੁਹਾਡੇ ਘਰ ਦੇ ਕੰਮ ਕਰਾਂਗੀ।
ਆਹੋ।
ਹੁਣ ਧੀ ਆ, ਉਹਨੂੰ ਕਿਹਾ ਵੀ ਨਹੀਂ ਜਾਂਦਾ ਕੁਛ।
ਕਿਹਾ ਵੀ ਨਹੀਂ ਜਾ ਸਕਦਾ।
ਤੇ ਕੀ ਕਰਾਂ? ਤੇ ਜੇ ਤੁਹਾਡੇ ਕੋਈ ਨੇੜੇ ਤੇੜੇ ਹੈਗੀ ਹੈ ਤੇ ਮੈਨੂੰ ਦੱਸ ਦੇ। ਹਾਂ।
ਮੈਂ ਆਪ ਲੱਭਦੀ ਫਿਰਦੀ ਆ, ਮੈਂ ਆਪ ਦੁਖੀ ਆ, ਤੈਨੂੰ ਮੈਂ ਕੀ ਦੱਸਣਾ ਵਾ।
ਹਾਏ ਰੱਬਾ, ਕਿਤੇ।
ਇੱਕ ਇਹ ਤੁਸੀਂ ਛੱਡ ਦੋ, ਇੱਕ ਦਿਨ ਆਣਾ ਤੇ ਚਾਰ ਦਿਨ ਛੁੱਟੀ, ਆਹ ਹਾਲ।
ਹਾਏ ਹਾਏ, ਇਹ ਤੇ ਮੇਰੇ ਤੋਂ ਵੀ ਜ਼ਿਆਦਾ ਦੁਖੀ। ਦੂਸਰੇ ਘਰ ਦੇਖਦੀ ਹਾਂ। ਚਲੋ ਕੋਈ ਗੱਲ ਨਹੀਂ ਭੈਣ ਜੀ, ਫੇਰ ਵੀ ਜੇ ਕੋਈ ਹੋਏਗੀ ਨਾ ਤੇ ਮੈਨੂੰ ਦੱਸਿਓ।
ਕੋਈ ਨਹੀਂ, ਮੈਂ ਧਿਆਨ ਰੱਖਾਂਗੀ ਰੱਖਾਂਗੀ ਜੇ ਕੋਈ ਹੈ ਮੇਰੀ ਨਿਗਾਹ 'ਚ ਤੇ।
ਹੈਂ, ਦੱਸ। ਹਾਂ,
ਬੈਠੋ ਸਹੀ।
ਨਹੀਂ ਨਹੀਂ, ਬਸ ਬਸ ਬਸ।
ਬੈਠੋ ਤੂੰ ਯਾਰ, ਬੈਠ ਤੇ ਵੈਸੇ।
ਹਾਏ ਹਾਏ, ਸਾਰੇ ਘਰ ਫਿਰ ਲਏ, ਕਿਤੋਂ ਨਹੀਂ ਮੈਨੂੰ ਕੋਈ ਲੱਭਦਾ ਪਿਆ। ਇਹਦਾ ਘਰ ਬਚਿਆ, ਇਹਦੇ ਤੋਂ ਉਮੀਦ ਹੈਗੀ ਸੀ। ਚੱਲ ਘਰ ਜਲਦੀ ਦੇਖਦੀ ਹਾਂ। ਕੀ ਕਰਦੀ ਪਈ ਆ?
ਕੁਛ ਨਹੀਂ, ਬਸ ਥੋੜਾ ਜਿਹਾ ਕੰਮ ਸੀਗਾ ਕਰਨ ਲਈ। ਦੱਸੋ।
ਦੱਸਣਾ ਕਿ ਥੱਕ ਟੁੱਟ ਕੇ ਆ ਗਈ।
ਹੁਣ ਕੀ ਹੋ ਗਿਆ ਵਾ? ਮਿਲੀ ਕਿ ਨਹੀਂ ਕੋਈ ਕੰਮ ਵਾਲੀ?
ਤਿੰਨ ਚਾਰ ਜਣਿਆਂ ਦੇ ਘਰ ਗਈ ਆ, ਕਿਤੋਂ ਨਹੀਂ ਕੋਈ ਮਿਲੀ। ਤੇ ਐਂਡ ਤੇ ਮੈਂ ਕਿਹਾ ਚਲ ਮੰਜੂ ਭੈਣ ਜੀ ਵੱਲੋਂ ਹੋਣੀ, ਤੇਰੀ ਆਂਟੀ ਵੱਲੋਂ, ਤੀਸ਼ਾ ਦੀ ਮੰਮੀ ਵੱਲੋਂ।
ਤੇ ਫੇਰ
ਫੇਰ ਕੀ, ਉਹਨੂੰ ਪੁੱਛਿਆ, ਉਹ ਤੇ ਮੇਰੇ ਤੋਂ ਵੀ ਜ਼ਿਆਦਾ ਦੁਖੀ। ਸਾਰਾ ਕੰਮ ਕਹਿੰਦੀ ਮੈਂ ਆਪੇ ਹੀ ਕੀਤਾ ਵਾ, ਮੇਰੀ ਅੱਜ ਆਈ ਹੋਈ ਨਹੀਂ।
ਤੇ ਹੁਣ ਅੱਗੇ ਕੀ ਕਰਨਾ ਵਾ, ਇਹ ਵੀ ਸੋਚਿਆ ਵਾ ਕਿ ਨਹੀਂ? ਉਹ ਭੁੱਖ ਲੱਗੀ ਆ ਮੈਨੂੰ, ਦੋ ਘੰਟੇ ਹੋ ਗਏ ਆ ਗਈ ਮੈਨੂੰ ਬੈਠੀ ਨੂੰ। ਤੁਹਾਨੂੰ ਕਿਸੇ ਨੂੰ ਹੈ ਹੀ ਨਹੀਂ ਕਿ ਕੁਛ ਲਿਆ ਕੇ ਦਵੇ। ਕੱਲੀ ਕੱਲੀ ਧੀ ਆ ਮੈਂ, ਫੇਰ ਵੀ ਤੁਹਾਨੂੰ ਪਤਾ ਨਹੀਂ ਕੀ ਹੁੰਦਾ ਵਾ।
ਮੈਂ ਤੈਨੂੰ
ਮੈਂ ਤੁਹਾਨੂੰ ਕਿਹਾ ਸੀਗਾ ਬਾਹਰੋਂ ਆਂਦੇ ਕੋਈ ਫੜੀ ਲਿਆਇਓ, ਖਾਲੀ ਹੱਥ ਆ ਗਏ ਜੇ ਤੁਸੀਂ।
ਹੁਣ ਦੱਸ, ਹੁਣ ਲਿਆ ਦੇਣੀ ਤੈਨੂੰ ਮੈਂ ਜਾ ਕੇ। ਤੂੰ ਖਾਣਾ ਕੀ ਬੋਲੇਂਗੀ ਤੇ ਮੈਂ ਲਿਆਵਾਂਗੀ।
ਉਹ ਕੀ ਬੋਲਾਂਗੀ ਤੇ ਲਿਆਵਾਂਗੀ? ਬਾਹਰ ਗਏ ਸੀਗੇ, ਕੁਛ ਵੀ ਫੜੀ ਲਿਆਂਦੇ ਉਥੋਂ।
ਜੇ
ਭੁੱਖ ਨਾਲ ਮੇਰੀ ਜਾਨ ਨਿਕਲੀ ਜਾਂਦੀ ਆ।
ਤੇਰੀ ਜਿਹੜੀ ਜਾਨ ਨਿਕਲਦੀ ਫਿਰ ਮੈਨੂੰ ਸਾਰਾ ਪਤਾ ਵਾ। ਜੇ ਮੈਂ ਆਪਣੀ ਮਤਲਬ ਦਾ ਲੈਂਦੀ ਨਾ ਤਾਂ ਤੂੰ ਖਾਣਾ ਨਹੀਂ। ਪੁੱਤਰ, ਅਸਲ ਨਾ ਪੈਸੇ ਵੇਸਟ ਹੁੰਦੇ ਆ। ਤਦੇ ਮੈਂ ਤੈਨੂੰ ਕੰਨੀ ਪਈ, ਤੂੰ ਜੋ ਖਾਣਾ ਨਾ ਮੈਨੂੰ ਦੱਸ ਦੇ, ਮੈਂ ਪੰਜਾਂ ਮਿੰਟਾਂ 'ਚ ਲੈਣ ਨਾ ਜਾ ਕੇ।
ਕੀ ਪੈਸੇ ਵੇਸਟ ਹੁੰਦੇ ਆ? ਆ ਦਸ ਵੀਹ ਰੁਪਏ ਪਿੱਛੇ ਤੁਸੀਂ ਕਰੀ ਜਾਂਦੇ ਜੇ। ਐਡਾ ਕਿਹੜਾ ਮੈਂ ਕ- ਕੀ ਮੰਗਵਾ ਲੈਣਾ ਸੀਗਾ ਕਿ ਜੇ ਮੈਂ ਨਾ ਖਾਂਦੀ ਤੇ ਤੁਹਾਡਾ ਲੱਖਾਂ ਦਾ ਘਾਟਾ ਹੋ ਜਾਣਾ ਸੀਗਾ।
ਚੱਲ ਤੂੰ ਇਸ ਤਰ੍ਹਾਂ ਕਰ, ਮੈਂ ਤੇਰੇ ਵਾਸਤੇ ਨਾ ਲੈਣ ਨਹੀਂ, ਮੈਨੂੰ ਪਤਾ ਮੇਰਾ ਪੁੱਤਰ ਕੀ ਖਾਂਦਾ ਵਾ। ਮੈਂ ਤੇਰੇ ਵਾਸਤੇ ਸਮਾਨ ਲੈਣੀ ਆ ਤੇ ਤੂੰ ਆਉਂ ਕਰ, ਇਹ ਸੋਫਿਆਂ ਦੇ ਨਾ ਥੋੜੇ ਕਵਰ ਸਹੀ ਕਰ ਦੇ ਤੇ ਅੰਦਰ ਨਾ ਬੈੱਡ ਸ਼ੀਟ ਨਾ ਆਪਣੇ ਕਮਰੇ 'ਚ ਵਿਛਾ ਲੈ। ਤੂੰ ਰਾਤੀ ਪੁੱਤਰ ਸੋਣਾ ਮੈਂ ਨਾ ਉੱਥੇ, ਤੇ ਬਾਕੀ ਮੈਂ ਕੰਮ ਆ ਕੇ ਦੇਖ ਲੈਣੀ ਹੈ। ਤੂੰ ਕਰ ਲੈ।
ਹੈਲੋ ਹੈਲੋ, ਕਿੱਥੇ ਚੱਲੇ ਜੇ? ਉਹ ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਕੀ ਸੋਫਿਆਂ ਦੇ ਕਵਰ ਸਹੀ ਕਰ ਤੇ ਉਹ ਕਰ, ਇੱਥੇ ਮੈਂ ਕੰਮ ਕਰ ਨਹੀਂ ਕਰਨ ਆਈ। ਜੇ ਐਡਾ ਹੀ ਤੁਹਾਨੂੰ ਲੱਗਣ ਦਿਆ ਨਾ, ਮੈਂ ਚੱਲ ਜਾਨੀ ਆਪਣੇ ਸਹੁਰਿਆਂ ਨੂੰ ਵਾਪਸ, ਕਹਿ ਦਿੰਨੀ ਆ ਕਿ ਮੇਰੀ ਮਾਂ ਮੈਨੂੰ ਇੱਕ ਦਿਨ ਵੀ ਨਹੀਂ ਰੱਖ ਪਾਈ।
ਹਾਏ, ਤੂੰ ਸਾਡੀ ਬਦਨਾਮੀ ਕਰਾਏਂਗੀ ਕੁੜਮਾਂ ਦੇ ਕੋਲੋਂ? ਉਹਨਾਂ ਨੇ ਕੀ ਕਹਿਣਾ ਵਾ, ਆਪਣੀ ਧੀ ਨੂੰ ਉਹਨਾਂ ਦੀ ਮਾਂ ਇੱਕ ਦਿਨ ਨਹੀਂ ਰੱਖ ਸਕੀ। ਤੂੰ ਕਿਹੋ ਜਿਹੀ ਧੀ ਹੈ?
ਉਹ ਮੈਨੂੰ ਨਹੀਂ ਪਤਾ ਮੰਮੀ, ਮੇਰੀ ਧਿਆਨ ਦੇ ਨਾਲ ਗੱਲ ਸੁਣ ਲਓ, ਮੈਂ ਇੱਥੇ ਕੰਮ ਕਰਨ ਨਹੀਂ ਆਈ। ਮੈਂ ਇੱਕ ਪਾਣੀ ਦਾ ਗਲਾਸ ਚੁੱਕ ਕੇ ਨਹੀਂ ਉੱਥੇ ਰੱਖਣਾ। ਬਾਕੀ ਤੇ ਰਹਿ ਗਈ ਗੱਲ ਦੂਰ ਦੀ, ਜਾ ਕੇ ਪ੍ਰਬੰਧ ਕਰੋ, ਨਹੀਂ ਤੇ ਮੈਂ ਚੱਲੀ ਜੇ।
ਮੇਰੀ ਗੱਲ ਸੁਣ ਪੁੱਤਰ, ਤੂੰ ਭਾਵੇਂ ਪਾਣੀ ਦਾ ਗਲਾਸ ਰੱਖ ਚਾਹੇ ਨਾ ਰੱਖ, ਪਰ ਤੂੰ ਉੱਥੋਂ ਜਾਈ ਨਾ। ਤੈਨੂੰ ਮੈਂ ਸਭ ਕੁਛ ਆਪੇ ਖਵਾ ਪਿਲਾ ਦੇਵਾਂਗੀ। ਕੁੜਮਾਂ ਚ ਅੱਧਾ ਬੇਇੱਜ਼ਤੀ ਹੁੰਦੀ ਹੈ।
ਉਹ ਠੀਕ ਆ, ਜਾਓ ਫਿਰ, ਲੱਭੋ ਫੇਰ ਜਾ ਕੇ ਕਿਤੇ, ਨਾਲ ਲੈ ਆਇਓ ਕੁਛ ਖਾਣ ਵਾਸਤੇ। ਪਤਾ ਨਹੀਂ ਆ ਕੀ ਗਈ ਇੰਨੇ ਦੇਰ ਬਾਅਦ ਤੇ ਵੇਖ ਕਿਤਨਾ ਇਹਨਾਂ ਨੂੰ ਪਿੱਸੂ ਪੈ ਗਏ। ਕੰਮ ਕਰ ਲਾ, ਕੰਮ ਕਰ ਲਾ। ਦੱਸ ਇੱਥੇ ਮੈਂ ਕੰਮ ਕਰਨ ਆਈ ਆ? ਜੇ ਇਤਨਾ ਹੀ ਹੁੰਦਾ ਫਿਰ ਮੈਂ ਉੱਥੇ ਹੀ ਰਹਿਣਾ ਸੀਗਾ। ਚਾਰ ਚਾਰ ਨੌਕਰ ਆ ਉੱਥੇ ਮੇਰੇ ਘਰ।
ਕਾਕੇ, ਕਾਕੇ, ਵੇ A for apple. ਕਾਕੇ, ਪੜਦਾ ਪਿਆ ਨਾ? ਮੇਰੇ ਪਿੱਛੇ ਬੋਲ। ਇਹ ਤੀ ਹੈ, ਪਤਾ ਤੈਨੂੰ ਤੀ ਦਾ? ਆ ਦੇ, ਆ ਹੈਗਾ ਔਰੰਜ, ਇਹ ਔਰੰਜ। ਓਏ, ਤੂੰ ਵੀ ਪੜ੍ਹ, ਚੱਲ ਸਿੱਧਾ ਸਿੱਧਾ। ਤੂੰ ਥੱਲੇ ਵੇਖੀ ਜਾਨਾ ਗੰਦੂ। ये देख, ये ग्रेप्स, ये ग्रेप्स और ये, ओए चल सीधा होके बैठ, तू नीचे देख रहा है। ये क्या है? बदतमीज, ਕੀ ਹੈ ये? ये ਇਹ ਕੀ ਹੈ?
ਹੈਲੋ।
ਇਹ ਕੀ ਹੈ?
ਹਾਂ, ਬੋਲਦੀ ਨਹੀਂ ਪਈ, ਜਵਾਬ ਨਹੀਂ ਦਿੰਦੀ ਪਈ।
ਮੰਮੀ।
ਇੱਕ ਮਿੰਟ ਰਿਧੀ, ਠਹਿਰ ਜਾ, ਇੱਕ ਮਿੰਟ ਰਿਧੀ, ਖਲੋ ਜਾ।
ਐਪ।
ਆਹੋ ਆਹੋ, ਐਪਲ।
ਐਪ।
ਹਾਂ ਬੇਟਾ, ਇੱਕ ਮਿੰਟ ਚੁੱਪ ਕਰ, ਮੇਰੀ ਗੱਲ ਸੁਣ, ਸਮਝਣ ਦੀ ਕੋਸ਼ਿਸ਼ ਕਰ ਪੂਜਾ, ਮੇਰਾ ਅੱਜ ਜਾਣਾ ਜ਼ਰੂਰੀ ਆ, ਮੈਂ ਸ਼ਾਮਾਂ ਤੱਕ ਵਾਪਸ ਆ ਜਾਣਾ ਹੈਗਾ।
ਸਿੱਧਾ ਜਿਹੜੀ ਮੈਂ
ਆਹੋ, ਸੱਚੀ ਗੱਲ ਤੇ ਇਹੋ ਆ, ਸ਼ਾਮਾਂ ਤੱਕ ਨਹੀਂ ਆਇਆ ਜਾਣਾ, ਕੱਲ ਆਵਾਂਗੀ ਮੈਂ।
ਓਏ, ਇਹਨੂੰ ਪੜ੍ਹ ਲਈ।
ਪਰ ਤੂੰ ਤੇ ਆ ਜਾ ਨਾ। ਨਹੀਂ ਆਇਆ ਜਾਣਾ। ਹਾਂ, ਹਾਏ ਹਾਏ, ਮਾਮਾ ਉਹਦਾ ਬਾਹਰ ਲੈ ਗਿਆ ਉਹਨੂੰ ਨਾਲ। ਓਹੋ,
ਮਿੱਠੂ ਮਿੱਠੂ।
ਮੇਰੇ ਕਹਿਣ ਦਾ ਇਹ ਮਤਲਬ ਸੀ, ਇਹਨੂੰ ਮੈਂ ਤੇਰੀ ਚਾਚੀ ਵੱਲ ਛੱਡ ਜਾਣਾ ਸੀ, ਇਹਨੇ ਉੱਥੇ ਰਹਿ ਪੈਣਾ ਸੀ। ਹਾਂ, ਤੇ ਜਦੋਂ ਤੂੰ ਸ਼ਾਮਾਂ ਨੂੰ ਘਰ ਆਂਦੀ ਤੇ ਤੂੰ ਵਾਪਸ ਇਹਨੂੰ ਲੈ ਆਣਾ ਸੀ। ਤੇਰੇ ਨਾਲ ਤੇ ਮਿਕਸ ਹੋਈ ਆ, ਚਾਚੀ ਦੇ ਘਰ ਪਤਾ ਨਹੀਂ ਰਹਿੰਦੀ ਕਿ ਰਹਿੰਦੀ। ਆਹੋ, ਮੈਂ ਬਿਆਸ ਬੱਸ ਵਿੱਚ ਹੀ ਜਾਣਾ ਏ, ਬੱਸ ਵਿੱਚ ਡਰਦੀ ਆ। ਹੂੰ, ਅੱਛਾ।
ਮੰਮੀ ਕੋ
ਹੈਪੀ? ਓਹੋ, ਮੈਂ ਤਦ ਪੁੱਛਣ ਡਈ ਆ ਕਿ ਜੇ ਹੈਪੀ ਹੈਗਾ ਏ ਤੇ ਤੂੰ ਹੈਪੀ ਦੇ ਨਾਲ ਆ ਜਾ, ਤੇ ਬੱਚੇ ਕੋਈ ਨਹੀਂ, ਆਪੇ ਉਹਦਾ ਮਾਮਾ ਛੱਡ ਜੂਗਾ।
ਮੰਮੀ, ਮੰਮੀ, ਭਾਬੀ ਨੂੰ ਆ ਜਾ, ਭਾਬੀ ਆ ਜਾ।
ਅਹ, ਪਤਾ ਕੀ ਗੱਲ, ਮੇਰਾ ਜਾਣਾ ਜ਼ਰੂਰੀ ਆ। ਕੱਲ ਤੱਕ ਆਏਂਗੀ? ਚਲ ਕੱਲ ਤੱਕ ਆ ਜਾਵੀਂ ਫਿਰ, ਠੀਕ ਆ? ਆਹੋ, ਠੀਕ ਹੈ।
ਭਾਬੀ ਆ ਜਾ।
ਹਾਂ ਹਾਂ, ਆ ਲੈ ਗੱਲ ਕਰ ਰਿਧੀ ਨਾਲ, ਆ ਲੈ ਭਾਬੀ ਪੂਜਾ ਨਾਲ ਗੱਲ ਕਰ।
ਹੈਲੋ ਭਾਬੀ, ਆਦਾ ਆਦਾ ਆਦਾ। ਹਾਂ, ਚੀਜੀ ਖਾਓਗੇ? ਚਿਪਸ ਚਿਪਸ ਖਾਓਗੇ? ਲੈ ਦੇ, ਲੈ ਕੇ ਆਈ ਉੱਥੇ। ਆਦਾ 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 ਆਦਾ।
ਚੱਲ ਲਿਆ ਦੇ, ਚੱਲ ਲਿਆ ਦੇ, ਲਿਆ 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 ਲਿਆ।
ਨਹੀਂ ਨਹੀਂ।
ਇੱਕ ਮਿੰਟ। ਚੰਗਾ ਪੂਜਾ, ਠੀਕ ਹੈ, ਮੈਂ ਵੇਖਦੀ ਹਾਂ, ਆ ਜਾਵੀਂ ਫਿਰ, ਠੀਕ ਹੈ? Okay okay.
ਦੋਬੀ।
ਰਿਧੀ, ਰਿਧੀ, ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲ, ਬੱਸ ਵਿੱਚ ਜਾਵਾਂਗੇ, ਬੱਸ ਵਿੱਚ ਝੂਟਾ, ਮਜ਼ਾ।
ਦੋਬੀ। ਨਾ, ਡਰ ਡਰ ਲੱਗਦਾ ਉੱਥੇ।
ਨਹੀਂ, ਕੁਝ ਨਹੀਂ, ਮੈਂ ਤੇਰੇ ਨਾਲ ਹੈ ਨਾ, ਤੇਰੀ ਮੰਮਾ ਨਾਲ ਹੋਣੇ ਨਾ।
ਪੂ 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 ਪੂ।
ਅੱਛਾ, ਮੇਰੀ ਗੱਲ ਸੁਣ, ਮੰਮਾ ਨਾਲ ਹੈ ਨਾ।
ਨਾ ਤਾਂ ਇਹ ਦੇਖ, ਆਲੂ।
ਹੁਣ ਮੈਂ ਕੀ ਕਰਾਂ? ਇਹ ਮੇਰੇ ਮੇਰੇ ਨਾਲ ਜਾਂਦੀ ਵੀ ਨਹੀਂ, ਮੇਰਾ ਉੱਥੇ ਪਹੁੰਚਣਾ ਵੀ ਜ਼ਰੂਰੀ ਆ।
ਉਹ ਐਪਲ।
ਸ਼ਾਮ ਤੱਕ ਮੇਰੇ ਕੋਲ ਵਾਪਸ ਵੀ ਨਹੀਂ ਆਇਆ ਜਾਣਾ, ਆਣਾ ਮੈਂ ਕੱਲ ਆ। ਇਹਨੂੰ ਮੈਂ ਕਿਹਦੇ ਸਿਰ ਤੇ ਛੱਡ ਕੇ ਜਾਵਾਂ?
ਬੂਨ ਬੂਨ ਲੈਣਾ।
ਚੱਲ
ਬੂਨ।
ਮੈਂ ਤੇ ਚਾਚੀ ਘਰ ਚੜ ਜਾਨੀ।
ਚਾਚੀ?
ਚਾਚੀ ਘਰ।
ਚਾਚੀ ਜਾਣਾ?
ਮੰਜੂ ਚਾਚੀ ਘਰ ਜਾਣਾ ਨਾ? ਮੰਜੂ ਚਾਚੀ ਤੈਨੂੰ ਕਿੰਨੀਆਂ ਚੀਜ਼ੀਆਂ ਦਿੰਦੇ ਆ, ਹੈਨਾ? ਦੇ ਦੇ ਆ। ਮੰਜੂ ਚਾਚੀ ਨੇ ਕਲਿੱਪ ਲਿਆ ਕੇ ਦਿੱਤੇ ਸੀ ਨਾ, ਹੈਨਾ?
ਹੂੰ। ਹੋਰ ਹੋਰ।
ਹਾਂ, ਹੋਰ ਲੈ ਲੇਂਗੇ ਨਾ।
ਹੂੰ।
ਅੱਛਾ ਮੇਰੀ ਗੱਲ ਸੁਣ, ਮੈਂ ਨਾ ਕੱਲ ਆਵਾਂਗੀ, ਤੇਰੀ ਮਾਸੀ ਘਰ ਜਾਣਾ, ਤੇ ਤੂੰ ਰਾਤੀ ਮੰਜੂ ਚਾਚੀ ਨਾਲ ਸੌ ਜਾਵੀਂ।
ਹੂੰ, ਨਹੀਂ।
ਸੁਣ, ਮੰਜੂ ਚਾਚੀ ਤੈਨੂੰ ਲੋਰੀ ਸੁਣਾਉਂਦੀ ਹੈ ਨਾ, ਉਹ ਲੱਲਾ ਲੱਲਾ ਲੋਰੀ, दूध की कटोरी, दूध में पतासा, ਮੁੰਨਾ ਕਰੇ ਤਮਾਸ਼ਾ।
ਹਾਂ, ਕਟੋਰੀ ਪਤਾਸ਼ਾ।
ਠੀਕ ਹੈ, ਤੇ ਮੈਂ ਆ ਜਾਣਾ।
ਹੂੰ।
ਚੱਲ ਜਲਦੀ ਕਰ, ਮੈਂ ਜਾਣਾ, ਲੇਟ ਹੋਣੇ।
ਨਹੀਂ, ਐ ਨਾਲ।
ਹਾਂ, ਇਹ ਵੀ ਨਾਲ ਲੈ ਲੈ, ਨਾਲ ਲੈ ਆ ਖਿਡੌਣੇ ਆ ਲੈ ਕੇ ਜਾਣਾ।
ਹੂੰ।
ਹਾਂ, ਚੱਲ ਚੱਲ, ਤੇਰੀ ਚਾਚੀ ਘਰ ਚਲੀ। ਚੱਲ ਚੱਲ, ਆ ਜਾ ਆ ਜਾ ਆ ਜਾ ਆ ਜਾ, ਚੱਲ ਚੱਲ ਜਲਦੀ ਕਰ, ਚਾਚੀ ਘਰ ਚਲੇ। ਮੇਰਾ ਛੋਨਾ ਪੁੱਤ। ਅਮ, ਆ
ਹੂੰ।
ਆ ਜਾ ਆ ਜਾ ਆ ਜਾ ਮੰਜੂ,
ਹੂੰ।
ਆ ਜਾ ਆ ਜਾ ਆ ਜਾ ਚਾਚੀ ਦੇ ਘਰ ਆ ਜਾ ਆ ਜਾ ਆ ਜਾ ਮੇਰਾ ਪੁੱਤ ਮੰਜੂ।
ਹਾਂਜੀ। ਹਾਏ, ਰਿੱਧੀ ਪੁੱਤ ਆਇਆ ਮੈਂ।
ਓ ਚਾਚੀ।
ਮੇਰੀ ਦੀ ਪੁੱਤ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਜਾ, ਬਹਿ ਜਾ ਬਹਿ ਜਾ।
ਬੈਠੋ ਬੈਠੋ ਬੈਠੋ, ਬਹਿ ਜਾ ਪੁੱਤ, ਬਹਿ ਜਾ।
ਹਾਂ।